ਨਕਲੀ ਪੁਲਿਸ ਮੁਲਾਜ਼ਮ ਕਾਰ ਸਮੇਤ ਪੁਲਿਸ ਦੇ ਚੜ੍ਹਿਆ ਅੜਿੱਕੇ। ਕਾਰ ਤੇ ਬੱਤੀ ਅਤੇ ਹੂਟਰ ਲਗਾ ਕੇ ਲੋਕਾਂ ਨੂੰ ਸੀ ਡਰਾਉਂਦਾ। ਲੋਕਾਂ ਨੂੰ ਮੁਲਾਜ਼ਮ ਦੱਸ ਕੇ ਮੋਬਾਈਲ ਖੋਹ ਕੇ ਹੋ ਜਾਂਦਾ ਸੀ ਫਰਾਰ। ZIRA ਪੁਲਿਸ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ, ਜੋ ਕਿ ਆਪਣੀ ਕਾਰ ਉੱਪਰ ਬੱਤੀ ਅਤੇ ਹੂਟਰ ਲਗਾ ਕੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਅਤੇ ਰਸਤੇ ਦੇ ਵਿੱਚ ਲੋਕਾਂ ਨੂੰ ਰੋਕ ਕੇ ਉਹਨਾਂ ਦੇ ਮੋਬਾਈਲ ਲੈ ਲੈਂਦਾ ਸੀ ਅਤੇ ਉਹਨਾਂ ਨੂੰ ਆਖਦਾ ਸੀ ਕਿ ਉਹ ਆਪਣੇ ਮੋਬਾਈਲ ਥਾਣਾ ਸਿਟੀ ZIRA ਤੋਂ ਲੈ ਲੈਣ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ZIRA ਦੇ ਐਸਐਚਓ ਕਵਲਜੀਤ ਸਿੰਘ ਰਾਏ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ, ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ। ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜੇ ਦਿਨ ਪਹਿਲਾਂ ਦਰਖਾਸਤ ਆਈ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੀ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਲੱਗਦਾ ਸੀ ਏ ਲੱਗਾ, ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਹੈ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ। ਓਕੇ।